ਤਰਨਤਾਰਨ ਦੇ ਪਿੰਡ ਖੇਢਾ ਦੇ ਸ਼ਮਸ਼ੇਰ ਸਿੰਘ ਨਾਮਕ ਨੌਜਵਾਨ ਤੇ ਸਕੂਲ ਤੋਂ ਘਰ ਪਰਤਦੇ ਸਮੇਂ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਰੰਜਿਸ਼ ਵਿੱਚ ਕੁੱਟਮਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਮਲੇ ਵਿੱਚ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਘਰ ਦੇ ਬਾਹਰ ਜਨਮ ਦਿਨ ਮਨਾਉਂਦਿਆਂ ਕੇਕ ਕੱਟਣ ਮੌਕੇ ਹੁਲੜਬਾਜ਼ੀ ਕੀਤੀ ਜਾ ਰਹੀ ਸੀ, ਜਿਨ੍ਹਾਂ ਨੂੰ ਸ਼ਮਸ਼ੇਰ ਅਤੇ ਉਸ ਦੇ ਪਿਤਾ ਵੱਲੋਂ ਰੋਕਿਆ ਗਿਆ, ਜਿਸ ਦੀ ਰੰਜਿਸ਼ ਤਹਿਤ ਉਕਤ ਲੋਕਾਂ ਵੱਲੋਂ ਸਕੂਲ ਤੋਂ ਘਰ ਪਰਤਦੇ ਸਮੇਂ ਸ਼ਮਸ਼ੇਰ ਸਿੰਘ ਨੂੰ ਘੇਰ ਕੇ ਉਸ ਦੀ ਕੁੱਟਮਾਰ ਕੀਤੀ ਗਈ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ। ਉੱਥੋਂ ਲੰਘ ਰਹੇ ਲੋਕਾਂ ਵੱਲੋਂ ਬੜੀ ਮੁਸ਼ਕਲ ਨਾਲ ਸ਼ਮਸ਼ੇਰ ਸਿੰਘ ਨੂੰ ਕੁੱਟਮਾਰ ਕਰ ਰਹੇ ਲੋਕਾਂ ਕੋਲੋਂ ਛੁਡਵਾਇਆ ਗਿਆ, ਜਿਸ ਨੂੰ ਇਲਾਜ ਲਈ ਹੁਣ ਹਸਪਤਾਲ ਲਿਆਂਦਾ ਗਿਆ ਹੈ। ਤਾਂ ਕੁੱਟਮਾਰ ਕਰਨ ਵਾਲੇ ਲੋਕਾਂ ਵੱਲੋਂ ਹਸਪਤਾਲ ਵਿਖੇ ਪਹੁੰਚ ਕੇ ਉਹਨਾਂ ਤੇ ਤੇਜ਼ਧਾਰ ਹਥਿਆਰ ਲੈ ਕੇ ਹਮਲਾ ਕਰ ਦਿੱਤਾ ਗਿਆ। ਇਸ ਤੇ ਬੜੀ ਮੁਸ਼ਕਲ ਨਾਲ ਆਸ-ਪਾਸ ਦੇ ਲੋਕਾਂ ਤੇ ਹਸਪਤਾਲ ਦੇ ਸਟਾਫ ਵੱਲੋਂ ਉਹਨਾਂ ਨੂੰ ਬਚਾਇਆ ਗਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਹੁਣ ਤੱਕ ਲੋਕਾਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਪੀੜਤ ਪਰਿਵਾਰ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਵੀਰ ਜੀ, ਪਿੰਡ ਖੇਢਾ ਸਾਡਾ, ਮੇਰਾ ਨਾਮ ਵਕੀਲ ਸਿੰਘ ਹੈ ਜੀ। ਤੇ ਵੀਰ ਜੀ, ਸਾਡਾ ਰੋਡ ਦੇ ਉੱਤੇ ਘਰ ਆ ਜੀ। ਤੇ ਇਹ 20-25 ਮੁੰਡਿਆਂ ਦਾ ਜਥਾ ਬਣਾ ਕੇ ਜੀ ਤੇ ਰੱਜੇ ਸ਼ਰਾਬ ਨਾਲ ਉੱਥੇ ਕੇਕ ਕੱਟਣ ਡਏ ਸੀ ਜੀ, ਮੁੰਡੇ ਦਾ ਕਿਸੇ ਦਾ ਜਨਮ ਦਿਨ ਮਨਾਉਣ ਡਏ ਸੀ ਜੀ। ਤੇ ਮੇਰਾ ਭਰਾ ਜਥੇਦਾਰ ਆ ਜੀ, ਸਾਡੇ ਬੂਹੇ ਦੇ ਅਗਾੜੀ ਰੱਜ ਕੇ ਲਲਕਾਰੇ ਮਾਰਦੇ ਤੇ ਕੇਕ ਕੱਟਦੇ ਤੇ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਇਸ ਤਰ੍ਹਾਂ ਨਾ ਕਰੋ, ਤੁਸੀਂ ਜੋ ਵੀ ਕਰਨਾ ਆਪਦੇ ਘਰੇ ਕਰੋ ਜਾ ਕੇ ਜੀ। ਉਹਨਾਂ ਨੂੰ ਪੈ ਗਏ, ਕਹਿੰਦੇ ਅਸੀਂ ਤੇ ਇਸ ਤਰ੍ਹਾਂ ਹੀ ਕਰਨਾ, ਅਸੀਂ ਤੇ ਐਂ ਕਰਾਂਗੇ, ਫਲਾਨ ਕਰਾਂਗੇ, ਢੀਂਗ ਕਰਾਂਗੇ। ਉਹਨਾਂ ਨੇ ਆਖਿਆ ਵੀ ਮੈਂ ਨਹੀਂ ਇਹ ਕਰਨ ਦੇਣਾ। ਤੇ ਉਹਨਾਂ ਨੇ ਮੁੜ ਕੇ ਉਹਨਾਂ ਦਾ ਬੇਟਾ ਸੀ, ਭਤੀਜਾ ਸੀ ਮੇਰਾ ਸ਼ਮਸ਼ੇਰ ਸਿੰਘ, ਉਹਨੇ ਆਖਿਆ ਵੀ ਅਸੀਂ ਨਹੀਂ ਕਰਨ ਦੇਣਾ ਇਹ। ਜੇ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਤੇ ਮੁੜ ਕੇ ਚਲੋ ਜੀ ਘਰੋਂ ਘਰੀ ਚਲ ਗਏ ਆ। ਮੁੜ ਕੇ ਮੇਰਾ ਭਤੀਜਾ ਸਕੂਲੇ ਗਿਆ ਜੀ, ਇਹਨਾਂ ਨੇ ਉਹਨਾਂ ਦੀ ਨਿਗਾਹ ਰੱਖੀ ਤੇ ਇਹਨੇ ਸਾਨੂੰ ਇਸ ਤਰ੍ਹਾਂ ਗੱਲ ਆਖੀ ਆ। ਇਹ ਕਰਕੇ 20-25 ਮੁੰਡੇ ਜੀ, ਤੇ ਉਹ ਦੋ ਮੁੰਡੇ ਛੱਡਣ ਆਉਂਦਾ ਜੀ, ਇਹਨਾਂ ਪੁਲ ਤੇ ਉਹਨੂੰ ਢਾਹ ਲਿਆ ਜੀ। ਉਹਦੇ ਸੱਟਾਂ ਸੁੱਟਾਂ ਦਾਤਰ ਮਾਰੇ ਆ ਜੀ। ਤੇ ਮੁੜ ਕੇ ਛਡਾਉਣ ਵਾਲਿਆਂ ਨੇ ਛਡਾਇਆ ਜੀ। ਉਹਨਾਂ ਆਖਿਆ ਵੀ ਇਹ ਮੁੰਡਾ ਮਾਰਦੇ ਲੱਗੇ ਸੀ। ਅਸੀਂ ਮੁੜ ਕੇ ਚੌਂਕੀ ਆਏ ਆ ਜੀ। ਚੌਂਕੀ ਦਰਖਾਸਤ ਦੇ ਕੇ ਅਸੀਂ ਕੈਰੋਂ ਗਏ ਆ ਜੀ। ਕੈਰੋਂ ਜਾ ਕੇ ਇਹਨਾਂ ਫੇਰ ਉੱਥੇ ਇਹੋ ਕੰਮ ਕੀਤਾ ਜੀ। 20-25 ਉੱਥੇ ਵੀ ਕਿਰਪਾਨਾਂ ਲੈ ਕੇ ਸਾਨੂੰ ਹਸਪੀਟਲ ਦੇ ਵਿੱਚ ਪੈ ਗਏ ਆ। ਉੱਥੇ ਸਾਡੇ ਡਾਕਟਰਾਂ ਨੇ, ਦੁਕਾਨਾਂ ਵਾਲਿਆਂ ਨੇ ਮਦਦ ਕੀਤੀ। ਕੋਈ ਨਹੀਂ, ਪੁਲਿਸ ਸਗੋਂ ਸਾਨੂੰ ਉਲਟਾ ਪੈਣ ਡਈ ਆ ਜੀ। ਸਾਡੇ ਘਰੇ ਗੇੜੇ ਮਾਰਦੀ ਪੁਲਿਸ ਉਲਟਾ ਜੀ, ਤੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੇ ਅਸੀਂ ਇਹੋ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਕਾਰਵਾਈ ਹੋਵੇ। ਸਾਡਾ ਮੁੰਡਾ ਬੇਹੋਸ਼ ਆ, ਹਸਪਤਾਲ ਦੇ ਵਿੱਚ ਪਿਆ ਵਾ।
ਉਧਰ ਜਦੋਂ ਘਟਨਾ ਸੰਬੰਧੀ ਪੁਲਿਸ ਚੌਕੀ ਨੌਸ਼ਹਿਰਾ ਪੰਨੂਆਂ ਵਿਖੇ ਪਹੁੰਚ ਕੇ ਚੌਕੀ ਇੰਚਾਰਜ ਗੱਜਣ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਗੱਜਣ ਸਿੰਘ ਨੇ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਇਨਕਾਰ ਕਰਦਿਆਂ ਦੱਸਿਆ ਕਿ ਉਕਤ ਝਗੜੇ ਵਿੱਚ ਦੋਹਾਂ ਧਿਰਾਂ ਦੇ ਸੱਟਾਂ ਲੱਗੀਆਂ ਨੇ, ਕਿਸੇ ਵੀ ਧਿਰ ਦੀ ਡਾਕਟਰੀ ਰਿਪੋਰਟ ਹਾਲੇ ਤੱਕ ਉਹਨਾਂ ਕੋਲ ਨਹੀਂ ਪਹੁੰਚੀ ਹੈ ਤੇ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।